ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਜ ਪਾਰਾ ਹਮਰੇ ਦੁਸ਼ਟ ਜਬੈ ਤਮ ਕਾਵ ਹੋ ਆਪ ਹਾਥ ਲੈ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰ ਛਾ ਨਿਜ ਕਰਤੇ ਕਰੇ ਸਭ ਕੈ ਰਿਨ ਕੋ ਆਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ

ਹਾਰੇ ਸਾਹਿਬ ਅੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪੂਰੀ ਚਿਤ ਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਿ ਜਿਨ ਪ੍ਰਕਾਸ਼ ਸਗਲ ਕਾਲ ਕਾ ਕੀ ਅਤਮਾ ਆਸਾ ਗਿਣ ਕੜ ਜੋਗੀ ਸੇਖੀਓ ਵੇਦ ਰਾਜ ਬ੍ਰਹਮਾ ਜੂਤੀ ਜਗਨਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਗਨਕਾਰ ਸਭ ਜਗਤ ਬਨਾਇਓ ਦੇਵ ਜੈ ਤੁਝ ਛਣੋ ਪਜਾਇ ਆਦਿ ਅੰਤ ਇੱਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵਕਨ ਸੁਕ ਜੀਓ ਸਤਨ ਕੋ ਪਰਮੋ ਮਦਕੀਓ ਘਰ ਘਰ ਕੇ ਅੰਦਰ ਕੀ ਅਨਤ ਬਲੇ ਗੁਰੇ ਕੀ ਪੀੜ ਪਛਾਨਤ ਚੀਟੀ ਤੇ ਕੰਚਰ ਸੁਲਾ ਸਬਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀੜ ਪਛਾਨਾ ਘਰ ਘਰ ਕੇ ਬਰ ਬਟ ਕੀ ਜਾਣੈ ਜਬੋਦ ਕਰਖ ਕਰਾ ਕਰਤਾਰ ਆ ਬ੍ਰਜਾ ਦਦ ਦਬ ਦੇਹ ਅਪਾਰ ਜਬ ਆ ਕਰਖ ਗਤ ਹੋ ਕਬ ਹਉ ਤਮੈਂ ਮਿਲਦੇ ਦਰ ਸਭ ਹੂੰ ਜਿਤੇ ਬਦਨ ਸਿਸ਼ਟ ਸਵਤਾਰ ਆਪੇ ਆਪਣੀ ਬੂਜੇ ਉਚਾਰ ਤਮ ਸਭ ਹੀਤੇ ਰਹਤ ਨਿਰਾਲਮ ਜਾਣਤ ਬੇਜ ਭੇਜਿਆ ਰਲਮ ਨਿਰੰਕਾਰ ਨਿਰਪਕਾਰ ਨਿਰਲੰਗ ਅਨਿਲ ਅਨਾਦ ਅਸੰਗ ਤਗ ਮੂੜ ਜਾਤ ਬੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਗ ਕਰਪਾ ਹਣ ਅਣ ਮੰਨਤ ਮਹ ਮੂੜ ਕਛ ਬੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਜੀਨਤ ਨਹ ਪੇਵ ਆਪੇ ਆਪਣੀ ਬਰਹ ਜੇ ਤੀ ਵਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਣਾ ਜਾਏ ਬਸਾਰਾ ਕਹਿਵ ਸਜਾ ਪ੍ਰਥਮ ਸੰਸਾਰਾ روب, روپا, پیورا, نی, بیٹھا, امپاو, اچھا میری تم کرو سکھ او بار او کرو

ਸਰਬਤ ਹੋਰ ਮਹੋ ਸਹਾਈ ਦੁਸ਼ਟ ਦੋਖ ਤੇਲੋ ਬਚਾਈ ਕਿਰਪਾ ਕਰੀ ਹਮਰ ਜਗ ਮਾਤਾ ਗ੍ਰੰਥ ਖਰਾਬ ਨੂੰ ਰੇਣ ਸਭਰਾਤ ਜਲ ਬਖ ਸਕਲ ਦੇਹ ਕੋ ਹਕਤਾ ਦੁਸ਼ਟ ਦੋਖੀਣ ਕੋ ਸ਼ਕਰਤਾ ਸ੍ਰੀ ਅਸਤੋਜ ਪਏ ਦੇ ਅੱਲਾ ਪੂਰਣ ਕਰਾ ਗ੍ਰੰਥ ਤਤਕਾਲਾ ਮਰਬਾਂਛਤ ਘਰ ਪਾਵੈ ਸੋਈ ਦੂਰ ਨਤ ਸਬੇ ਆਪਤ ਕੋਈ ਅਰੇ ਅੱਲਾ

ਪਾਹੇ ਗਏ ਜਾਂ ਜਉ ਤੇ ਤੁਮਰੇ ਤਬ ਤੇ ਕੋ ਅੰਖ ਤਰੇ ਨਹੀਂ ਆਨੇ ਰਾਮ ਰਹੀਮ ਪ੍ਰਾਨ ਪ੍ਰਾਨ ਨੇਕ ਹੈ ਮਤੇ ਕ ਨਮਨੇ ਆ ਸਿਮਰਤ ਸਾਸਤਰ ਬੇ ਸਬ ਬਹ ਬੇਦ ਗਹਿ ਹਮੇ ਕ ਨ ਜਾਣੇ ਸ਼੍ਰੀ ਅਸਬਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹਿ ਖਾਨਿਆ ਦਹੋ ਰਾਮ ਹਗਲ ਦਵਾਰ ਕੋ ਛਾੜ ਕੇ ਕਹਯੋ ਤਹਾਰ ਦਵਾਰ ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੇ ਸਗਲ ਦਵਾਰ ਕੋ ਸਾੜਕੈ ਗਇਓ ਤੁਹਾਰੇ ਦਵਾਰ ਬਾਹੇ ਗਹਿ ਕਿਲਾਜੇ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿ